ਨਾਲ ਨਾਲ ਚੱਲਦੀ ਰਹੇਗੀ। ਸੋ ਫੇਰ ਦੁਬਾਰਾ ਲਾਈਵ ਹੋਏ ਆ ਹਨੇਰੇ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਸਾਰੇ ਇੱਕ ਵਾਰੀ ਪਹਿਲਾਂ ਲਾਈਵ ਹੋ ਜਾਣ, ਫਿਰ ਉਸ ਤੋਂ ਬਾਅਦ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜ ਜਾਣ ਪਹਿਲੇ ਸਾਰੇ। ਸੋ ਸਾਰੇ ਸਾਡੇ ਨਾਲ ਜੁੜ ਰਹੇ ਆ। ਦੋਸਤੋ, ਤੁਹਾਨੂੰ ਦੱਸ ਦੇਵਾਂ ਕਿ ਜਿਸ ਤਰ੍ਹਾਂ ਵੀ ਸਾਰੇ ਸਾਡੇ ਨਾਲ ਜੁੜ ਰਹੇ ਹੋ, ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਮੈਂ ਪਹਿਲੇ ਵੀ ਲਾਈਵ ਹੋਇਆ ਸੀਗਾ। ਹੈਰਾਨਗੀ ਵਾਲੀ ਗੱਲ ਹੈ ਕਿ ਉਹ ਜਿਹੜੀ ਮੈਂ ਲਾਈਵ ਪਾਈ ਸੀਗੀ, ਉਹ ਪੋਸਟ ਹੋ ਕੇ ਫਿਰ ਆਪੇ ਆਪਣੇ ਆਪ ਹੀ ਡਿਲੀਟ ਹੋ ਗਈ। ਸੋ ਪਤਾ ਨਹੀਂ ਕੀ ਚੀਜ਼ਾਂ ਹੋ ਰਹੀਆਂ ਇੱਥੇ ਸਾਡੇ ਨਾਲ। ਸੋ ਇੱਕ ਵਾਰੀ ਫੇਰ ਤੁਹਾਨੂੰ ਦੱਸ ਦੇਵਾਂ ਸਾਰਿਆਂ ਨੂੰ ਵੀ ਹੁਣ ਕਿ ਲਾਈਵ ਇਸ ਟਾਈਮ ਮੈਂ ਫੇਰ ਇੱਕ ਵਾਰੀ ਹੋਇਆ। ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਸੀਗਾ ਕਿ ਹੌਂਟਡ ਪਲੇਸ ਦੇ ਵਿੱਚ ਅਸੀਂ ਸਟੋਰੀ ਕਰਨ ਆਏ ਸੀਗੇ, ਕਿਹੜੀ ਜਗ੍ਹਾ ਤੇ ਆਏ ਇਹ ਨਹੀਂ ਮੈਂ ਦੱਸਿਆ ਦੱਸਿਆ ਹਜੇ ਵੀ ਕਿਸੇ ਨੂੰ। ਥੋੜ੍ਹੀ ਦੇਰ ਪਹਿਲੇ ਸਾਰਿਆਂ ਨਾਲ ਗੱਲਬਾਤ ਹੋਈ ਸੀ, ਤੁਹਾਨੂੰ ਦੱਸਿਆ ਸੀਗਾ ਕਿ ਇੱਥੇ ਕੋਈ ਵੀ ਜਿਹੜਾ ਵਿਅਕਤੀ ਹੈ ਦਰਵਾਜ਼ਾ ਬਿਲਕੁਲ ਜਿਹੜਾ ਨਹੀਂ ਖੋਲ੍ਹ ਰਿਹਾ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਆਸੇ-ਪਾਸੇ ਜਿਹੜੇ ਇੱਥੇ ਲੋਕੀ ਆ, ਉਹ ਵੀ ਇੱਥੇ ਕੋਈ ਵੀ ਨਹੀਂ ਰਹਿੰਦੇ ਹੈਗੇ। ਸੋ ਤੁਸੀਂ ਸੜਕ ਤੁਹਾਨੂੰ ਦਿਖਾ ਦਿੰਦੇ ਆ ਕਿ ਜਿਹੜੀ ਬਿਲਕੁਲ ਪਿੱਛੇ ਖਾਲੀ ਹੈ। ਮੋਬਾਈਲ ਦੀ ਲਾਈਟ ਮਾਰੋ ਤਾਂ ਨਜ਼ਰ ਆਉਂਦਾ ਵਾ, ਨਹੀਂ ਤੇ ਬਿਲਕੁਲ ਕੁਝ ਨਹੀਂ ਨਜ਼ਰ ਆਉਂਦਾ, ਤੁਸੀਂ ਦੇਖ ਸਕਦੇ ਹੋ। ਸੋ ਤੁਹਾਨੂੰ ਦੱਸ ਦਈਏ ਕਿ ਸਾਨੂੰ ਦੱਸਿਆ ਗਿਆ ਸੀਗਾ ਕਿ ਇੱਥੇ ਇੱਕ ਇੱਦਾਂ ਦੀ ਜਗ੍ਹਾ ਨਹੀਂ ਮੈਂ ਤੁਹਾਨੂੰ ਦੱਸੂੰਗਾ ਕਿਉਂਕਿ ਰਾਤ ਦਾ ਸਮੇਂ ਹੈ, ਸੋ ਜਗ੍ਹਾ ਦਾ ਮੈਂ ਨਾਮ ਨਹੀਂ ਲਊਂਗਾ ਕਿਉਂਕਿ ਅੱਜ ਤੱਕ ਕਦੀ ਇਸ ਤਰ੍ਹਾਂ ਨਹੀਂ ਹੋਇਆ। ਜਿਸ ਤਰ੍ਹਾਂ ਮੈਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਦੱਸਿਆ ਕਿ ਅਸੀਂ ਚਾਰ ਪੰਜ ਗੱਡੀਆਂ ਆਈਆਂ ਸੀਗੀਆਂ, ਸਾਡੀ ਚਾਰੋਂ ਦੀ ਚਾਰੋਂ ਗੱਡੀਆਂ ਬੰਦ ਪੈ ਗਈਆਂ। ਪਰ ਫਿਰ ਵੀ ਤੁਹਾਨੂੰ ਦੱਸ ਦਈਏ ਕਿ ਇੱਕ ਅੰਕਲ ਮਿਲੇ ਜਿਨ੍ਹਾਂ ਦਾ ਮੈਂ ਸ਼ੁਕਰੀਆ ਅਦਾ ਕਰਨਾ ਚਾਹੁੰਦਾ, ਜਿਨ੍ਹਾਂ ਨੇ ਆਪਣੇ ਘਰ ਦਾ ਦਰਵਾਜ਼ਾ ਖੋਲ੍ਹਿਆ ਆ। ਸੋ ਅਸੀਂ ਇੱਥੇ ਖਬਰ, ਉਹਨਾਂ ਨੇ ਕਿਹਾ ਕਿ ਇੱਥੇ ਮਕੈਨਿਕ ਹੈਗੇ, ਅਸੀਂ ਠੀਕ ਕਰਵਾਵਾਂਗੇ। ਸੋ ਅੰਕਲ ਨਾਲ ਗੱਲਬਾਤ ਕਰ ਲੈਂਦੇ ਹਾਂ। ਅੰਕਲ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਗਦੀਸ਼ ਸ਼ਰਮਾ।
ਹਾਂ ਅੰਕਲ ਜੀ, ਇੱਥੇ ਕਾਫੀ ਟਾਈਮ ਹੋ ਗਿਆ ਸਾਨੂੰ ਖੜੇ ਨੂੰ, ਪੰਪ ਤੇ ਖੜੇ ਰਹੇ, ਕੋਈ ਇੱਥੇ ਨਾ ਨਿਕਲਦਾ ਆ ਨਾ ਕੋਈ ਹੁੰਦਾ ਆ, ਦਰਵਾਜ਼ਾ ਵੀ ਨਹੀਂ ਖੋਲਦਾ। ਕੀ ਕਾਰਨ ਅੰਕਲ ਇਸ ਚੀਜ਼ ਦਾ?
ਕੱਲ੍ਹ ਰਾਤੀ ਨਹੀਂ ਨਿਕਲਦੇ ਬਾਈ ਲੋਕ। ਇਹ ਥੋੜਾ ਉਜਾੜ ਹੈ, ਅੱਗੇ ਸ਼ਮਸ਼ਾਨ ਵੀ ਹੈਗਾ ਥੋੜਾ ਦੂਰ ਜਾ ਕੇ, ਅੱਗੇ ਜਾ ਕੇ।
ਜੀ।
ਇਸ ਕਰਕੇ ਨਹੀਂ ਨਿਕਲਦੇ ਲੋਕੀ। ਅਸੀਂ ਵੀ ਪੰਪ ਤੇ ਰਹਿੰਦੇ ਹਾਂ ਉੱਥੇ ਹੀ ਹਾਂ। ਪਰ ਨਹੀਂ ਨਿਕਲਦੇ, ਰਾਤ ਨੂੰ ਨਹੀਂ ਨਿਕਲਦੇ। ਸਾਡੇ ਵੀ ਆਰਡਰ ਹੈਗਾ ਸਾਨੂੰ ਵੀ ਰਾਤ ਨੂੰ ਪੰਪ ਦਸ ਵਜੇ ਤੋਂ ਬਾਅਦ ਵੀ ਅਸੀਂ ਨਹੀਂ ਕਰਦੇ, ਕੁਛ ਵੀ ਬੰਦ ਕਰ ਦਈਦਾ।
ਬੰਦ ਕਰ ਦਿੰਦੇ, ਕਿਉਂਕਿ ਸਾਡੀ ਵੀ ਗੱਡੀ ਕਾਫੀ ਦੇਰ ਦੀ ਖੜੀ ਸੀ, ਉਦੋਂ ਕੋਈ ਆਇਆ ਨਹੀਂ। ਹੁਣ ਤੁਸੀਂ ਇੱਕਦਮ ਹੀ ਸਾਨੂੰ ਦੇਖ ਕੇ ਆਏ ਕਿ ਅਸੀਂ ਗੱਲਾਂ ਬਾਤਾਂ ਕਰਦੇ ਪਏ ਹਾਂ ਆਪਸ ਦੇ ਵਿੱਚ, ਉਸ ਤੋਂ ਬਾਅਦ ਤੁਸੀਂ ਦੇਖਿਆ ਮੁਸੀਬਤ 'ਚ ਤੁਸੀਂ ਦਰਵਾਜ਼ਾ ਖੋਲ੍ਹ ਲਿਆ। ਮਤਲਬ ਇੱਥੇ ਕਿਸੇ ਨਾ ਕਿਸੇ ਤਰ੍ਹਾਂ ਲੋਕੀ ਰਾਤੀ ਨਿਕਲਣ ਨੂੰ ਡਰਦੇ ਆ ਫਿਰ ਵੀ।
ਬਿਲਕੁਲ ਡਰਦੇ ਆ, ਨਾਲੇ ਪਤਾ ਕੀ ਹੈ, ਸਾਡੇ ਦੋ ਦਿਨ ਦੀ ਡਿਊਟੀ ਹੁੰਦੀ ਹੈ, ਅਠਤਾਲੀ ਘੰਟੇ ਦੀ ਡਿਊਟੀ ਹੁੰਦੀ ਹੈ ਸਾਡੇ। ਅਸੀਂ ਦਿਨੇ ਸਾਰੀ ਰਾਤ ਜਾਗਦੇ ਰਹਿੰਦੇ ਹਾਂ।
ਓਕੇ।
ਸਵੇਰੇ ਪੰਜ ਵਜੇ ਤੋਂ ਲੈ ਕੇ ਦਸ ਵਜੇ ਤੱਕ ਰਾਤੀ ਜਾਗਦੇ ਰਹਿੰਦੇ ਹਾਂ ਅਸੀਂ। ਫਿਰ ਉਸ ਤੋਂ ਬਾਅਦ ਅਸੀਂ ਨਹੀਂ, ਫਿਰ ਸਾਡੀ ਹੁਣ ਕੁਦਰਤੀ ਨੀਂਦ ਖੁੱਲ੍ਹ ਗਈ ਤਾਂ ਅਸੀਂ ਉੱਠ ਕੇ, ਨਹੀਂ ਤੇ ਅਸੀਂ ਨਹੀਂ ਨਹੀਂ ਖੁੱਲ੍ਹਦੇ, ਉੱਠ ਜਾਂਦੇ।
ਨਹੀਂ ਆਉਂਦੇ। ਠੀਕ। ਸੋ ਤੁਸੀਂ ਦੇਖ ਸਕਦੇ ਹੋ ਕਿ ਅੰਕਲ ਦੇ ਨਾਲ ਵੀ ਗੱਲਬਾਤ ਕੀਤੀ ਕਿ ਉੱਥੇ ਅੰਕਲ ਨੇ ਵੀ ਕਿਹਾ ਕਿ ਅਸੀਂ ਅੰਦਰ ਹੀ ਸੀਗੇ, ਪਰ ਅਸੀਂ ਜਿਹੜੇ ਆ ਬਾਹਰ ਬਿਲਕੁਲ ਵੀ ਨਹੀਂ ਆਏ ਕਿਉਂਕਿ ਰਾਤ ਦੇ ਸਮੇਂ ਇੱਥੇ ਕੋਈ ਨਹੀਂ ਆਉਂਦਾ ਤੇ ਅੱਗੇ ਜਿਹੜਾ ਆ ਉਹ ਸ਼ਮਸ਼ਾਨ ਘਾਟ ਵੀ ਆ, ਪਰ ਤੁਹਾਨੂੰ ਦੇਖਿਆ ਸੀ ਕਿ ਤੁਸੀਂ ਮੁਸੀਬਤ 'ਚ ਹੋ, ਇਸ ਕਰਕੇ ਅਸੀਂ ਬਾਹਰ ਆ ਗਏ, ਨਹੀਂ ਤੇ ਇੱਥੇ ਕੋਈ ਵੀ ਨਿਕਲਦਾ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀਗਾ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਸਾਰੀ ਜਿਹੜੀ ਇਹ ਜਗ੍ਹਾ ਆ ਬਿਲਕੁਲ ਉਜਾੜ ਹੈ।
ਕਿਸੇ ਤਰ੍ਹਾਂ ਦਾ ਕੋਈ ਇੱਥੇ ਇਨਸਾਨ ਨਾ ਹੈਗਾ ਤੇ ਨਾ ਬਾਹਰ ਆਉਂਦਾ। ਦਰਵਾਜ਼ੇ ਜਿਹਦੇ ਮਰਜ਼ੀ ਤੁਸੀਂ ਖੜਕਾ ਕੇ ਦੇਖ ਲਓ, ਕੋਈ ਬਾਹਰ ਨਹੀਂ ਆਉਂਦਾ। ਇੱਥੇ ਕਿਸੇ ਨੂੰ ਕਿਸੇ ਨੂੰ ਕੋਈ ਮਤਲਬ ਨਹੀਂ ਹੈਗਾ, ਕਿਉਂਕਿ ਜਦੋਂ ਅਸੀਂ ਇੱਥੇ ਆਏ ਸੀਗੇ ਉਦੋਂ ਹੀ ਸਾਰਿਆਂ ਨੇ ਕਹਿ ਦਿੱਤਾ ਸੀਗਾ ਕਿ ਰਾਤ ਦੇ ਸਮੇਂ ਜਿਹੜਾ ਤੁਸੀਂ ਇੱਥੇ ਬਿਲਕੁਲ ਵੀ ਨਾ ਆਓ, ਦਿਨ ਦੇ ਸਮੇਂ ਤੁਸੀਂ ਆ ਜਿਓ, ਕਿਉਂਕਿ ਦਿਨ ਦੇ ਵੇਲੇ ਵੀ ਇੱਥੇ ਕੋਈ ਨਹੀਂ ਨਿਕਲਦਾ ਇਸ ਤਰ੍ਹਾਂ ਦੀ ਜਗ੍ਹਾ ਤੇ ਜਿੱਥੇ ਤੁਸੀਂ ਜਾਣ ਦੀ ਗੱਲ ਕਰ ਰਹੇ ਹੋ। ਸੋ ਸਾਨੂੰ ਵੀ ਲੱਗ ਰਿਹਾ ਕਿ ਯਾਰ ਹੈਰਾਨਗੀ ਵਾਲੀ ਗੱਲ ਹੈ ਕਿ ਚਾਰ ਦੀ ਚਾਰ ਸਾਡੀਆਂ ਗੱਡੀਆਂ ਖਰਾਬ ਹੋ ਗਈਆਂ, ਚਾਰੋਂ ਹੀ ਗਰਮ ਹੋ ਗਈਆਂ, ਇੱਕ ਗਰਮ ਹੋ ਗਈ, ਇੱਕ ਪੈਂਚਰ ਹੋ ਗਈ, ਇੱਕ ਦੇ ਵਿੱਚੋਂ ਪਾਣੀ ਲੀਕ ਹੋਣ ਲੱਗ ਗਿਆ। ਸੋ ਇਸ ਤਰ੍ਹਾਂ ਹੀ ਚੀਜ਼ਾਂ ਜਿਹੜੀ ਅਸੀਂ ਉਹਨਾਂ ਦੇ ਨਾਲ ਵੀ ਗੱਲ ਕੀਤੀ ਹੈ ਤੇ ਉਹਨਾਂ ਨੇ ਵੀ ਇਹੀ ਸਾਨੂੰ ਚੀਜ਼ ਕਹੀ ਹੈ ਕਿ ਵਾਕਈ ਇਸ ਤਰ੍ਹਾਂ ਦੀ ਜਿਹੜੀ ਚੀਜ਼ਾਂ ਇੱਥੇ ਹੈਗੀਆਂ ਤਾਂਹੀਓ ਆਹ ਚੀਜ਼ ਹੁੰਦੀ ਹੈ, ਕਿਉਂਕਿ ਸਾਢੇ ਸੱਤ ਵਜੇ ਤੋਂ ਬਾਅਦ ਤੇ ਇੱਥੇ ਵੈਸੇ ਕੋਈ ਨਹੀਂ ਨਿਕਲਦਾ। ਹਾਂ, ਕਈ ਵਾਰੀ ਪੈਟਰੋਲ ਪੰਪ ਜੇ ਸਾਡਾ ਜ਼ਰੂਰੀ ਹੋਵੇ, ਲੋਕੀ ਜਿਹੜੇ ਆਉਂਦੇ ਆ ਤੇ ਅਸੀਂ ਨੌ, ਸਾਢੇ ਨੌ ਜਾਂ ਦਸ ਵਜੇ ਤੱਕ, ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਪੰਪ ਤੇਲ ਪਾਉਂਦੇ, ਉਸ ਤੋਂ ਬਾਅਦ ਬਿਲਕੁਲ ਵੀ ਕੋਈ ਬਾਹਰ ਨਹੀਂ ਨਿਕਲਦਾ, ਚਾਹੇ ਇੱਥੇ ਜੋ ਮਰਜ਼ੀ ਹੋ ਜੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਬਿਲਕੁਲ ਲਾਈਟ ਥੱਲੇ ਕਰਾਂ ਤੇ ਤੁਹਾਨੂੰ ਨਜ਼ਰ ਹੀ ਨਹੀਂ ਆਉਣਾ ਕੁਛ ਵੀ। ਸੋ ਇਹ ਬੈਕ ਕੈਮਰਾ ਤੁਸੀਂ ਦੇਖ ਸਕਦੇ ਹੋ ਕਿ ਛੋਟੀਆਂ-ਛੋਟੀਆਂ ਲਾਈਟਾਂ ਜਿਹੜੀਆਂ ਤੁਹਾਨੂੰ ਨਜ਼ਰ ਆਉਂਦੀਆਂ ਹੋਣੀਆਂ, ਤੇ ਇਹੀ ਮੋਬਾਈਲ ਦੀ ਲਾਈਟ ਕਰੂੰਗਾ ਤੁਹਾਨੂੰ ਨਜ਼ਰ ਆਏਗਾ ਥੋੜ੍ਹਾ ਬਹੁਤਾ ਕੁਛ, ਚੈੱਕ ਕਰ ਸਕਦੇ ਹੋ ਤੁਸੀਂ। ਆਹ ਦੇਖੋ, ਇਹ ਅੰਧੇਰਾ ਆ ਇੱਥੇ, ਇਹ ਰੋਡ ਆ ਜਿੱਥੇ ਤੁਹਾਨੂੰ ਕੋਈ ਵੀ ਨਜ਼ਰ ਨਹੀਂ ਆ ਰਿਹਾ। ਸੋ ਤੁਸੀਂ ਦੇਖ ਸਕਦੇ ਹੋ ਕਿ ਲਾਈਟ ਮਾਰੋ ਤਾਂ ਵੀ ਕੁਛ ਨਹੀਂ ਨਜ਼ਰ ਆ ਰਿਹਾ। ਆਹ ਤੁਹਾਨੂੰ ਪੇੜ ਦਿਖਾਉਂਦੇ ਹਾਂ, ਦੇਖੋ ਇਹੀ ਪੇੜ ਤੋਂ ਜੇ ਲਾਈਟ ਹਟਾ ਲਓ ਤੁਸੀਂ ਦੇਖ ਸਕਦੇ ਹੋ ਕਿੰਨਾ ਅੰਧੇਰਾ ਆ। ਲਾਈਟ ਕਰੋ, ਤੁਸੀਂ ਦੇਖ ਸਕਦੇ ਹੋ ਕਿੱਥੇ। ਸੋ ਇਹ ਸਾਰੀਆਂ ਚੀਜ਼ਾਂ ਆ। ਸੋਚਿਆ ਨਹੀਂ ਕਦੀ ਸੀਗਾ ਕਿ ਯਾਰ ਕਦੀ ਐਸ ਐਸੀ ਜਦੋਂ ਜਗ੍ਹਾ ਦੇ ਉੱਤੇ ਆਵਾਂਗੇ ਤਾਂ ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਹੋਣਗੀਆਂ, ਪਰ ਵਾਕਈ ਕੁਛ ਨਾ ਕੁਛ ਤਾਂ ਹੈ। ਜੇ ਕਹਿੰਦੇ ਆਪਾਂ ਰੱਬ ਹੈ ਤਾਂ ਸ਼ੈਤਾਨ ਵੀ ਹੈ, ਹਰ ਇੱਕ ਚੀਜ਼ ਦਾ ਕੁਛ ਨਾ ਕੁਛ ਹੈ। ਸੋ ਮੈਂ ਤੁਹਾਨੂੰ ਫੇਰ ਇੱਕ ਵਾਰੀ ਦੱਸ ਦੇਵਾਂ ਕਿ ਪਹਿਲੇ ਵੀ ਮੈਂ ਆਹ ਚੀਜ਼ ਲਾਈਵ ਹੋ ਕੇ ਬੋਲੀ ਸੀ, ਪਰ ਆਟੋਮੈਟਿਕ ਸਾਡੀ ਜਿਹੜੀ ਇਹ ਪੋਸਟ ਆ ਕੁਦਰਤੀ ਡਿਲੀਟ ਹੋ ਗਈ। ਇੱਕ ਵਾਰੀ ਫੇਰ ਮੈਂ ਸਾਰੇ ਆਪਣੇ ਭਰਾਵਾਂ ਨੂੰ ਦੱਸ ਦੇਵਾਂ ਕਿ ਹੁਣ ਜਦੋਂ ਵੀ ਮੈਂ ਲਾਈਵ ਹੋਊਂਗਾ ਸਿੱਧਾ ਹੀ ਉਸ ਜਗ੍ਹਾ ਦੇ ਉੱਤੇ, ਉਸ ਹੌਂਟਡ ਪਲੇਸ ਦੇ ਉੱਤੇ ਹੀ ਜਾ ਕੇ ਹੋਊਂਗਾ, ਚਾਹੇ ਅੱਜ ਹੋਵਾਂ, ਚਾਹੇ ਕੱਲ੍ਹ ਹੋਵਾਂ, ਚਾਹੇ ਪਰਸੋਂ ਹੋਵਾਂ, ਪਰ ਉਸੇ ਪਲੇਸ 'ਤੇ ਜਾ ਕੇ ਲਾਈਵ ਹੋਊਂਗਾ। ਸੋ ਸਾਡੇ ਨਾਲ ਜੁੜੇ ਰਹੀਓ ਤਾਂ ਕਿ ਤੁਹਾਨੂੰ ਉਹ ਜਗ੍ਹਾ ਦਿਖਾਈਏ ਕਿ ਉਹ ਜਗ੍ਹਾ ਕਿਹੜੀ ਹੈ ਜਿੱਥੇ ਲੋਕੀ ਜਾਣ ਤੋਂ ਡਰਦੇ ਆ, ਤੇ ਅਸੀਂ ਵੀ ਰਾਤੀ ਜਾਵਾਂਗੇ, ਸਿਰਫ ਤੁਹਾਡੇ ਲਈ ਜਾਵਾਂਗੇ ਤਾਂ ਕਿ ਉਹ ਚੀਜ਼ ਸੱਚੀ ਹੈ ਜਾਂ ਗਲਤ ਹੈ ਲੋਕਾਂ ਨੂੰ ਪਤਾ ਲੱਗੇ। ਜੇ ਤਾਂ ਚੀਜ਼ ਸਹੀ ਹੈ ਤਾਂ ਤੁਹਾਨੂੰ ਉਹ ਵੀ ਪਤਾ ਲੱਗ ਜਾਏਗੀ, ਜੇ ਚੀਜ਼ ਗਲਤ ਹੈ ਤਾਂ ਤੁਹਾਨੂੰ ਉਹ ਵੀ ਪਤਾ ਜਿਹੜੀ ਹੈ ਲੱਗ ਜਾਏਗੀ। ਜੇ ਚੀਜ਼ ਗਲਤ ਹੋਈ ਤਾਂ ਇਹ ਹੈ ਕਿ ਸਾਨੂੰ ਇੰਨੀ ਖੁਸ਼ੀ ਹੈ ਕਿ ਲੋਕੀ ਜਿਹੜੇ ਆ ਉੱਥੇ ਦੁਬਾਰਾ ਜਾਣਾ ਸ਼ੁਰੂ ਹੋ ਜਾਣਗੇ, ਉੱਥੇ ਦੇਖਣਾ ਸ਼ੁਰੂ ਕਰ ਦੇਣਗੇ ਉਹ ਜਗ੍ਹਾ ਕਿਸ ਤਰ੍ਹਾਂ ਦੀ ਹੈ, ਕਿਸ ਤਰ੍ਹਾਂ, ਕਿਉਂਕਿ ਹਜੇ ਲੋਕਾਂ ਦੇ ਦਿਲ ਦੇ ਵਿੱਚ ਕਿਤੇ ਨਾ ਕਿਤੇ ਡਰ ਹੈ। ਸੋ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇਹ ਡਰ ਹੈ ਜਲਦੀ ਤੋਂ ਜਲਦੀ ਜਿਹੜਾ ਦੂਰ ਹੋ ਜਾਵੇ। ਸੋ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਲੋਕੀ ਇੱਥੇ ਰਹਿੰਦੇ ਪਏ ਆ, ਥੋੜ੍ਹੀ ਥੋੜ੍ਹੀ ਜਗ੍ਹਾ ਉਹਨਾਂ ਨੇ ਸ਼ਟਰਾਂ ਦੀਆਂ ਖੋਲ੍ਹੀਆਂ ਹੋਈਆਂ, ਅੰਦਰ ਹੀ ਰਹਿੰਦੇ ਆ। ਸੋ ਇੱਥੇ ਲਾਲ ਚੁੰਨੀ ਪਈ ਆ, ਸਾਨੂੰ ਨਹੀਂ ਪਤਾ ਇੱਥੇ ਕੀ ਚੀਜ਼ ਹੈ ਕਿ ਨਹੀਂ, ਇਸ ਕਰਕੇ ਅਸੀਂ ਇੱਥੇ ਗਏ ਨਹੀਂ, ਬਟ ਇੱਥੇ ਕੋਈ ਬਾਹਰ ਨਹੀਂ ਆਉਂਦਾ ਇਸ ਜਗ੍ਹਾ ਦੇ ਵਿੱਚ।
ਸੋ ਜਲਦੀ ਹੁਣ ਅਸੀਂ ਲਾਈਵ ਹੋਵਾਂਗੇ ਤਾਂ ਤੁਹਾਨੂੰ ਜਿਹੜੀ ਆ ਉਸ ਹੌਂਟਡ ਪਲੇਸ ਜਿਹੜੀ ਹੈ ਜਲਦੀ ਦਿਖਾਵਾਂਗੇ, ਜਿੱਥੇ ਅਸੀਂ ਪਹੁੰਚ ਨਹੀਂ ਪਾ ਰਹੇ। ਜਲਦੀ ਅਸੀਂ ਉਸ ਜਗ੍ਹਾ ਤੇ ਵੀ ਪਹੁੰਚਾਂਗੇ। ਸੋ ਤਦ ਤੱਕ ਸਾਡੇ ਨਾਲ ਜੁੜੇ ਰਹੋ। ਅਸੀਂ ਅੱਜ, ਕੱਲ੍ਹ ਜਾਂ ਪਰਸੋਂ ਦੇ ਉਸ ਜਗ੍ਹਾ ਦੇ ਉੱਤੇ ਜ਼ਰੂਰ ਪਹੁੰਚਾਂਗੇ, ਪੂਰੀ ਤਿਆਰੀ ਦੇ ਨਾਲ ਪਹੁੰਚਾਂਗੇ ਤੇ ਉੱਥੇ ਦੇ ਕੀ ਸਾਰੀ ਚੀਜ਼ਾਂ ਆ, ਕੀ ਸਾਰੀ ਕਹਾਣੀ ਹੈ, ਕਿੰਨੀਆਂ ਉੱਥੇ ਸੁਸਾਈਡ ਹੋਈਆਂ, ਕਿੰਨੀਆਂ ਉੱਥੇ ਨਾਬਾਲਗ ਲੜਕੀਆਂ ਗਵਾਚ ਗਈਆਂ ਤੇ ਕਿੰਨੇ ਲੋਕਾਂ ਨੇ ਉੱਥੇ ਫਾਂਸੀ ਲਾਈ ਤੇ ਕਿੰਨਿਆਂ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ, ਉਹ ਹਰ ਇੱਕ ਚੀਜ਼ ਦੇ ਜਿਹੜੇ ਅਸੀਂ ਉੱਥੇ ਖੁਲਾਸੇ ਕਰਾਂਗੇ ਜਾ ਕੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ ਤੇ ਸਾਡੇ ਨਾਲ ਜੁੜੇ ਰਹੋ ਤੇ ਜਦੋਂ ਵੀ ਹੁਣ ਲਾਈਵ ਹੋਵਾਂਗੇ, ਮੈਂ ਫਿਰ ਕਹਿ ਰਿਹਾ, ਅਸੀਂ ਉਸ ਜਗ੍ਹਾ ਦੇ ਉੱਤੇ ਜਾ ਕੇ ਹੋਵਾਂਗੇ। ਸੋ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਹਥਿਆਰ ਆਪਣੇ ਕੋਲ ਰੱਖੋ ਸਾਰੇ ਕੱਢ ਕੇ।